ਤੁਸੀਂ ਮੰਨ ਕੇ ਚੱਲੋ ਕਿ ਆਹ ਸਿੰਪਲ ਕੈਮਰਾ ਹਿਕਵਿਜ਼ਨ ਦਾ ਹੈਗਾ, ਸਾਰਾ ਹੀ 1200 ਰੁਪਏ ਤੋਂ ਸਟਾਰਟ ਹੁੰਦੇ ਨੇ ਕੈਮਰੇ ਜੀ।
ਬਸ।
ਹਾਂਜੀ।
ਮੈਂ ਇਹ 2400 ਦਾ ਲਵਾਇਆ ਸੀ, ਨਾਲੇ ਲਿਹਾਜ਼ ਵਾਲੇ ਬੰਦੇ ਤੋਂ।
ਫੇਰ ਦੇਖ ਲਓ ਜੀ।
ਬਾਈ, ਅੱਜ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਵਿਖਾਵਾਂਗੇ, ਤੁਹਾਡਾ ਲੱਖਾਂ ਦਾ ਨੁਕਸਾਨ ਹੋਣ ਤੋਂ ਬਚਾ ਦੇਣਗੀਆਂ, ਤੁਹਾਡੇ ਘਰੇ ਜਾਂ ਦੁਕਾਨ 'ਚ ਚੋਰੀ ਹੋਣ ਨਹੀਂ ਦੇਣੀ। ਤੇ ਆ ਜਾਓ ਬਈ, ਕਿਵੇਂ ਕੰਮ ਕਰੂਗਾ ਸੈਂਸਰ ਬਈ?
ਵੀਰ ਜੀ, ਇਹ ਸੈਂਸਰ ਆਪਣੇ ਨਾ ਸ਼ਟਰ ਤੇ ਲੱਗਦਾ ਹੈਗਾ।
ਦੁਕਾਨ 'ਤੇ ਲਾ ਲਓ ਸ਼ਟਰ ਤੇ।
ਹਾਂ, ਦੁਕਾਨ 'ਚ ਮਤਲਬ ਜਿੱਥੇ ਤੁਹਾਡਾ ਸ਼ਟਰ ਹੈ, ਅੰਦਰਲੀ ਸਾਈਡ ਤੇ ਸੈਂਸਰ ਲੱਗਣਾ ਹੈਗਾ।
ਹਾਂਜੀ।
ਸੈਂਸਰ ਦੇ ਨਾਲ ਆਹ ਇਹਦਾ ਕੰਟਰੋਲ ਪੈਨਲ ਹੈਗਾ।
ਆਪਣੇ ਲੱਗਿਆ ਹੋਏਗਾ?
ਆਪਣੇ ਲੱਗਿਆ ਹੋਇਆ ਜੀ।
ਪਹਿਲਾਂ ਚੈੱਕ ਕਰਾਉਣੇ ਆਪਾਂ।
ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਜੀ। ਹਾਂਜੀ।
ਤੇ ਮੰਨ ਲਓ ਇਹ ਸੈਂਸਰ ਲੱਗ ਗਿਆ ਆਪਣੀ ਦੁਕਾਨ 'ਚ ਹੀ, ਆਜੋ ਨਾਲ ਚੈੱਕ ਕਰਾਈ ਚੱਲਦੇ ਆ।
ਹਾਂਜੀ।
ਫਿਰ ਰਾਤ ਨੂੰ ਕੋਈ ਚੋਰੀ ਕਰਨ ਆ ਗਿਆ, ਆਪਾਂ ਨੂੰ ਕੀ ਸੰਕੇਤ ਕਰੂ ਇਹ?
ਜਦੋਂ ਬੰਦੇ ਨੇ ਤੁਹਾਡਾ ਸ਼ਟਰ ਚੱਕਣਾ ਹੈਗਾ,
ਅੰਦਰ ਆ ਜਾ, ਅੰਦਰ ਲਿਆ। ਅੱਛਾ ਜੀ,
ਜਦੋਂ ਬੰਦੇ ਨੇ ਸ਼ਟਰ ਚੱਕਣਾ ਹੈ ਜੀ, ਚੱਕਣ ਸਾਰ ਹੂਟਰ ਵੱਜ ਜਾਣਾ ਹੈਗਾ।
ਆਹ ਲੱਗਿਆ ਹੋਇਆ। ਅੱਛਾ, ਇਹ ਤਾਂ ਆਹ ਚੀਜ਼ ਆ, ਐਂ ਕੰਮ ਕਰਦੀ ਹੈ ਇਹ।
ਹਾਂ, ਇਹ ਲੱਗਿਆ ਹੋਇਆ ਜੀ। ਹਾਂ, ਇਹ ਥੱਲੇ ਲੱਗ ਕੇ ਦੱਬੀ ਪੰਚ ਹੋ ਜਾਣੀ ਹੈਗੀ। ਜਦੋਂ ਸ਼ਟਰ ਚੱਕਿਆ ਗਿਆ, ਇਹਨੇ ਐਕਟੀਵੇਟ ਹੋ ਜਾਣਾ ਜੀ।
ਆਪਾਂ ਚਲੋ ਸ਼ੀਸ਼ਾ ਆਹ ਕਰਦੇ ਆ, ਮੰਨ ਲਾ ਵੀ ਇਹਨੂੰ ਇਹ ਸ਼ਟਰ ਛੱਟਣ ਦੀ ਲੋੜ ਨਹੀਂ।
ਹਾਂਜੀ। ਸ਼ਟਰ, ਹਾਂ, ਸ਼ਟਰ ਤੁਸੀਂ ਬੰਦ ਕਰਤਾ, ਜਦੋਂ ਸ਼ਟਰ ਕਿਸੇ ਨੇ ਚੱਕਿਆ ਉਦੋਂ ਹੂਟਰ ਤੁਹਾਡਾ ਐਕਟੀਵੇਟ ਹੋ ਜਾਣਾ, ਤੁਹਾਡੇ ਕੋਲੇ ਕਾਲ ਆ ਜਾਣੀ ਹੈ।
ਹੁਣ ਲਾਤਾ ਸ਼ਟਰ, ਚਲੋ ਹੁਣ ਹਾਂ ਕਰਤਾ ਬੰਦ, ਚਲੋ ਹਾਂ ਤੈਨੂੰ। ਅੱਛਾ, ਐਕਟੀਵੇਟ ਰਾਤ ਨੂੰ ਕਰਕੇ ਜਾਣਾ ਪਿਆ ਕਰੂਗਾ।
ਐਕਟੀਵੇਟ ਤੁਸੀਂ ਚਾਹੇ ਰਿਮੋਟ ਤੋਂ ਕਰ ਦਿਓ, ਚਾਹੇ ਆਟੋ ਤੇ ਇਹਦਾ ਟਾਈਮਿੰਗ ਲੱਗ ਜੂਗਾ।
ਹਾਂ, ਦਿਖਾਇਓ ਇਹਨੂੰ, ਲਾਇਓ ਹੁਣ ਟਾਈਮਿੰਗ। ਆ ਵੇਖੋ, ਹੁਣ ਬੰਦ ਕਰ ਰੱਖਿਆ ਮੈਂ।
ਹਾਂਜੀ
ਇਹ ਲੈ, ਆ ਲੈ, ਦੇਖੋ ਬਈ ਤਜਰਬਾ ਦੇਖੋ। ਨਾਲੇ ਤੁਹਾਨੂੰ ਰੇਟ ਦੱਸਾਂ ਕਿੰਨੇ ਕੁ ਦਾ ਇਹ, ਇਹਦੇ ਨਾਲ ਹੋਰ ਵੀ ਕਈ ਚੀਜ਼ਾਂ ਨੇ। ਛੱਡਦਾ ਬਈ, ਹੁਣ ਹੋ ਗਿਆ ਐਕਟੀਵੇਟ।
ਹਾਂਜੀ, ਛੱਡ ਦਿਓ ਜੀ।
ਐਕਟੀਵੇਟ ਹਰ ਰੋਜ਼ ਕਰਨਾ ਪਿਆ ਕਰੂਗਾ। ਆ ਚੁੱਕੋ। ਅੱਛਾ, ਹੁਣ ਮੰਨ ਲਓ ਸ਼ਟਰ ਖੋਲੂ ਕੋਈ ਤਾਂ ਨਾਲ ਦੀ ਨਾਲ ਇਹ ਚੀਜ਼ ਆਊਗੀ।
ਹਾਂਜੀ, ਨਾਲ ਦੀ ਨਾਲ ਤੁਹਾਡੇ ਕੋਲੇ ਮੈਸੇਜ ਆਊਗਾ ਜੀ।
ਅੱਛਾ
ਮੈਸੇਜ ਆ ਗਿਆ, ਅਲਾਰਮ ਐਕਟੀਵੇਟ।
ਹਾਂਜੀ, ਤੇ ਨਾਲ ਦੀ ਨਾਲ ਕਾਲ ਆ ਗਈ।
ਨਾਲ ਦੀ ਨਾਲ ਕਾਲ ਆ ਗਈ।
ਇਹ ਕਾਲ ਮੰਨ ਲਓ ਤੁਸੀਂ ਕਿਤੇ ਬਿਜ਼ੀ ਹੋ, ਫੋਨ ਬੰਦ ਪਿਆ ਹੈਗਾ,
ਕਾਲ ਤੁਹਾਡੇ ਨਾਲ ਦੀ ਨਾਲ ਦੂਸਰੇ ਨੰਬਰ ਤੇ ਚਲੀ ਜਾਣੀ ਹੈ।
ਕੈ ਨੰਬਰਾਂ ਤੇ ਕਾਲ ਜਾਊਗੀ?
ਇਹਦੇ ਨਾਲ ਤੁਹਾਡੇ 5 ਨੰਬਰ ਐਡ ਹੋਣੇ ਨੇ ਜੀ।
ਆ ਜਾ ਇੱਧਰ ਆ ਜਾ, ਪੰਜ ਨੰਬਰ ਐਡ ਹੋ ਜਾਣਗੇ।
ਹਾਂਜੀ,
ਹੋਰ ਕਿਹੜੇ ਕਿਹੜੇ ਯੰਤਰ ਨੇ ਜਿਹੜੇ ਕੋਈ ਚੋਰੀ ਹੋਣ ਤੋਂ ਬਚਾ ਲੈਣ?
ਹੁਣ ਮੰਨ ਲਓ ਇਹ ਸੈਂਸਰ ਤੁਹਾਡਾ ਸ਼ਟਰ ਤੇ ਲੱਗਿਆਗਾ, ਮੰਨ ਲਓ ਬੰਦਾ ਸ਼ਟਰ ਰਾਹੀਂ ਨਹੀਂ ਆਇਆਗਾ, ਕੋਈ ਕੋਠਾ ਟੱਪ ਕੇ ਆ ਗਿਆ, ਕੰਧ ਨੂੰ ਪਾੜ ਲਾ ਲਿਆ, ਉਹਦੇ ਵਾਸਤੇ ਆਹ ਮੋਸ਼ਨ ਡਿਟੈਕਟਰ ਹੈ ਜੀ।
ਹਾਂਜੀ, ਇਹ ਸ਼ਟਰ ਵਾਲਾ ਆ ਗਿਆ। ਹਾਂਜੀ। ਕਿਵੇਂ ਇਹ ਕੰਮ ਕਰੂਗਾ?
ਇਹ ਸਾਹਮਣੇ ਤੁਹਾਡੀ ਵਾਲ ਤੇ ਲੱਗਿਆ ਹੋਊਗਾ। ਬੰਦਾ ਜਦੋਂ ਐਂਟਰ ਹੋਣਾ, ਬੰਦੇ ਨੂੰ 20 ਫੁੱਟ ਦੂਰੋਂ ਹੀ ਇਹਨੇ ਕੈਚ ਕਰਕੇ ਹੂਟਰ ਵਜਾ ਦੇਣਾ ਹੈਗਾ।
ਅੱਛਾ, ਉਹਦੀ ਕਹਦੂ ਭਾਈ ਆ ਜਾ, ਚੋਰੀ ਹੋਣ ਲੱਗ ਗਈ।
ਬਿਲਕੁਲ ਬਿਲਕੁਲ ਜੀ। ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ, ਆਪਣਾ ਲਗਾਇਆ ਹੋਇਆ ਹੈਗਾ, ਆਪਾਂ ਚੈੱਕ ਵੀ ਕਰ ਲੈਂਦੇ ਹੈਗੇ।
ਅੱਛਾ, ਲੈ ਇਹਦੇ ਮੂਰਤੀ ਲੰਘ ਕੇ ਦਿਖਾਵਾਂ ਫਿਰ ਮੈਂ।
ਹਾਂਜੀ, ਇੱਕ ਵਾਰ ਆਪਾਂ ਇੱਧਰ ਆ ਕੇ ਇਹਨੂੰ ਐਕਟੀਵੇਟ ਕਰਨਾ ਪਊ ਦੁਬਾਰੇ ਜੀ।
ਅੱਛਾ ਅੱਛਾ, ਲੈ ਆ ਜਾਓ ਬਈ, ਇਹੋ ਜਿਹੇ ਯੰਤਰ ਤੁਹਾਨੂੰ ਬਰਨਾਲੇ 'ਚ ਮਿਲਣਗੇ ਬਾਈ ਉਹਨਾਂ ਲਵੋਂ, ਕੱਚਾ ਕਾਲਜ ਰੋਡ ਤੋਂ।
ਸਿਸਟਮ ਐਕਟੀਵੇਟ ਕਰਤਾ ਆਪਾਂ ਜੀ।
ਲਓ ਲੰਘੋ ਜੀ, ਲਗਾ ਦਈਏ ਮੁੰਡੇ ਨੂੰ ਜੀ।
ਹਾਂਜੀ, ਇੱਕ ਮਿੰਟ ਜੀ, ਐਕਟੀਵੇਟ ਹੋਇਆ ਜੀ, ਹੋ ਗਿਆ ਜੀ
ਐਕਟੀਵੇਟ ਡੇਲੀ ਕਰਨਾ ਪਿਆ ਕਰੂਗਾ ਜੀ।
ਐਕਟੀਵੇਟ। ਜਾਂ ਆਟੋ ਤੇ ਲਾ ਦਿਓ ਜੀ ਜਾਂ ਘਰੇ ਬੈਠੇ ਕਰ ਦਿਓ, ਦੁਨੀਆ ਦੇ ਕਿਸੇ ਕੋਨੇ ਤੋਂ ਮਰਜ਼ੀ ਤੁਸੀਂ ਕਾਲ ਤੋਂ ਸਿਸਟਮ ਐਕਟੀਵੇਟ ਡੀਐਕਟੀਵੇਟ ਕਰ ਸਕਦੇ ਹੋਗੇ।
ਚੱਲ ਲੰਘ ਵੀ ਲੰਘ ਜਾਈ।
ਹੁਣ ਜੇ ਕੋਈ ਬੰਦਾ ਜਾਂਦਾ, ਦੇਖੋ ਕੀ ਐਂਟਰੀ ਹੁੰਦੀ ਹੈ ਜੀ।
ਅੱਛਾ, ਆ ਚੱਕੋ ਜੀ, ਲੱਗ ਗਿਆ ਬਈ, ਸੈਂਸਰ ਵੱਜਣ ਲੱਗ ਗਿਆ।
ਦੇਖੋ ਜੀ, ਬੰਦਾ ਲੰਘ ਗਿਆ ਜੀ।
ਤੇ ਇੱਧਰ ਫਿਰ ਫੋਨ ਵੀ ਆਊਗਾ?
ਮੈਸੇਜ ਆ ਗਿਆ ਤੁਹਾਡੇ ਕੋਲੇ, ਅਲਾਰਮ ਐਕਟੀਵੇਟ।
ਹਾਂਜੀ, ਤੇ ਹੁਣ ਨਾਲ ਦੀ ਨਾਲ ਫੋਨ ਆ ਗਿਆ।
ਠੀਕ ਹੈ ਜੀ।
ਐ ਕਿਵੇਂ ਚੋਰ ਚੋਰੀ ਕਰ ਲੂ ਬਈ? ਤੇ ਹੋਰ ਇਹ ਤੋਂ ਬਾਅਦ ਹੋਰ ਵੀ ਇੱਕ ਯੰਤਰ ਹੈਗਾ, ਉਹ ਵੀ ਦਿਖਾਉਣੇ ਆਗੇ। ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਕੱਚਾ ਕਾਲਜ ਰੋਡ ਬਰਨਾਲਾ ਬਾਈ ਉਹਨਾਂ ਦੀ ਦੁਕਾਨ ਹੈਗੀ। ਤੇ ਆਹ ਕੀ ਚੀਜ਼ ਆ ਗਈ ਜੀ, ਬੈਟਰੀ?
ਇਹ ਸਰ ਬੈਟਰੀ ਵੀ ਹੈਗੀ, ਪਲੱਸ ਤੁਹਾਡੀ ਸੈਲਫ ਡਿਫੈਂਸ ਵਾਸਤੇ ਚੀਜ਼ ਹੈ ਇੱਕ।
ਕਿਵੇਂ?
ਤੁਸੀਂ ਇਹਨੂੰ ਮੰਨ ਲਓ ਬਟਨ ਦੱਬੋਗੇ, ਇਹਦੇ ਵਿੱਚ ਕਰੰਟ ਹੈਗਾ।
ਹਾਂ, ਆਹ ਚੀਜ਼ ਭੈਣਾਂ ਵਾਸਤੇ ਆ, ਕਈ ਵਾਰ ਨਾ ਹਨਾ ਕੱਲੀਆਂ ਜਾਂਦੀਆਂ ਹੁੰਦੀਆਂ ਨੇ, ਕੋਈ ਤੰਗ ਪਰੇਸ਼ਾਨ ਕਰੇ, ਆਹ ਲਾ ਲਓ, ਕਰੰਟ ਮਾਰੂਗਾ, ਚੀਕਾਂ ਕਢਾ ਦੂਗਾ ਅਗਲੇ ਦੀਆਂ।
ਹਾਂਜੀ, ਬਿਲਕੁਲ ਜੀ ਬਿਲਕੁਲ, ਬਹੁਤ ਹਾਈ ਵੋਲਟੇਜ ਕਰੰਟ ਹੈਗਾ ਜੀ ਇਹ।
ਅੱਛਾ ਜੀ, ਹੁਣ ਜਾਣੀ ਕਿ ਜਾਨੋਂ ਮਾਰਦਾ ਨਹੀਂ ਹੈਗਾ।
ਨਹੀਂ ਨਹੀਂ, ਜਾਨੋਂ ਕੋਈ ਨੁਕਸਾਨ ਨਹੀਂ ਹੈਗਾ ਜੀ, ਬਸ ਐਂ ਵੀ ਬੰਦਾ ਤੁਹਾਡੇ ਕੋਲੇ ਨਹੀਂ ਆ ਸਕਦਾ।
ਅੱਛਾ ਅੱਛਾ, ਆਹ ਦੇਖੋ, ਇਹ ਕਿੰਨਾ ਕੁ ਮਹਿੰਗਾ ਜੀ?
ਹਾਂਜੀ ਸਰ, ਇਹ ਸਾਰਾ ਹੀ ਮੰਨ ਕੇ ਚਲੋ ਕਿ 800-850 ਰੁਪਏ ਕੋਸਟ ਕਰਦਾ ਗਾ, ਨਾਲੇ ਬੈਟਰੀ ਦਾ ਕੋਸਟ ਕਰਦਾ ਜੀ।
ਨਾਲੇ ਬੈਟਰੀ ਦਾ ਕੰਮ ਕਰੂ, ਚਾਨਣ ਵੀ ਬਹੁਤ ਹੈਗਾ।
ਹਾਂਜੀ
ਤੇ ਫਿਰ ਇਹਦੇ ਨਾਲ ਕਿਹੜੇ ਕਿਹੜੇ ਹੋਰ ਜੁਗਾੜ ਆ ਗਏ ਜੀ?
ਸਰ, ਇਹ ਜਿਹੜਾ ਪੈਨਲ ਹੈਗਾ, ਇਹ ਪੈਨਲ ਦੇ ਨਾਲ ਤੁਸੀਂ ਸਾਰੇ ਵਾਇਰਲੈਸ ਸੈਂਸਰ ਜੋੜ ਸਕਦੇ ਹੋਗੇ।
ਹਾਂਜੀ ਹਾਂਜੀ,
12 ਸੈਂਸਰ ਤੱਕ ਤੁਸੀਂ ਇਹਦੇ ਨਾਲ ਲਾ ਸਕਦੇ ਹੋ।
ਇਹ 12 ਗੇਟ ਕਵਰ ਕਰ ਸਕਦੇ ਨੇ।
ਹਾਂ, 12 ਏਰੀਏ ਕਵਰ ਕਰ ਸਕਦਾ। ਜਿਵੇਂ ਸਭ ਤੋਂ ਪਹਿਲਾਂ ਤੁਹਾਡਾ ਹੋ ਗਿਆ ਸ਼ਟਰ ਵਾਲਾ ਸੈਂਸਰ ਜੀ, ਠੀਕ ਹੈ ਜੀ।
ਹਾਂਜੀ, ਸ਼ਟਰ ਵਾਲਾ ਹੋ ਗਿਆ।
ਫੇਰ ਹੋ ਗਿਆ ਤੁਹਾਡਾ ਮੋਸ਼ਨ ਵਾਲਾ ਸੈਂਸਰ ਲਾ ਸਕਦੇ ਹੋ ਇਹਦੇ ਨਾਲ।
ਹਾਂਜੀ
ਫਿਰ ਆਹ ਸੈਂਸਰ ਆ ਗਿਆ ਜੀ, ਟਫਨ ਦੇ ਗੇਟ ਤੇ ਜਾਂ ਵੁਡਨ ਗੇਟ ਤੇ ਲਾ ਸਕਦੇ ਹੋ ਆਹ।
ਹਾਂਜੀ, ਐਦਾਂ ਜਦੋਂ ਅਲੱਗ ਕਰਾਂਗੇ ਚੱਲ ਪੂ ਨਾਲ ਦੀ ਨਾਲ।
ਹਾਂਜੀ ਹਾਂਜੀ, ਫਿਰ ਆਹ ਤੁਹਾਡਾ ਸੈਂਸਰ ਆ ਗਿਆ ਵਾਈਬ੍ਰੇਸ਼ਨ ਸੈਂਸਰ ਜੀ। ਮੰਨ ਲਓ, ਹਾਂ ਬਿਲਕੁਲ, ਇਹ ਕੰਧ ਤੇ ਲੱਗੂਗਾ ਜੀ ਤਾਂ ਵਰਕ ਕਰੂਗਾ।
ਹਾਂ, ਕਈ ਵਾਰ ਕੋਈ ਮੰਨ ਲਓ ਗੇਟ ਤੋੜ ਕੇ ਨਾ ਆਵੇ, ਕੰਧ ਭੰਨ ਕੇ ਆ ਜੇ। ਹਾਂਜੀ,
ਆਹ ਤੁਹਾਡਾ ਸੈਂਸਰ ਆ ਗਿਆ ਜੀ ਫਾਇਰ ਸੈਂਸਰ, ਜੇ ਅੱਗ ਲੱਗਦੀ ਹੈ ਜੀ।
ਜੇ ਅੱਗ ਲੱਗਦੀ ਆ ਘਰਾਂ 'ਚ, ਘਰ ਜਾਂ ਦੁਕਾਨ 'ਚ ਬਈ ਅੱਗ ਲੱਗਦੀ ਆ, ਤਾਂ ਨਾਲ ਦੀ ਨਾਲ ਤੁਹਾਨੂੰ ਫੋਨ ਆਊਗਾ ਆਹ ਸੈਂਸਰ ਕਰਕੇ।
ਹਾਂਜੀ ਹਾਂਜੀ, ਫਿਰ ਆ ਗਿਆ ਆਹ ਐਮਰਜੈਂਸੀ ਬਟਨ ਜੀ। ਮੰਨ ਲਓ ਤੁਸੀਂ ਇਕੱਲੇ ਬੈਠੇ ਹੋ, ਦੋ ਬੰਦੇ ਇੱਕਦਮ ਅੰਦਰ ਆ ਗਏ,
ਆਹ ਚੀਜ਼ ਹੈ ਨਾ ਜਿਹੜੀ ਬਈ ਸੁਨਿਆਰਾਂ ਦੇ ਕੰਮ ਦੀ ਆ, ਵੀਡੀਓ ਸ਼ੇਅਰ ਕਰਕੇ ਸੁਨਿਆਰਾਂ ਤੱਕ ਜ਼ਰੂਰ ਭੇਜ ਦਿਓ। ਮੰਨ ਲਓ ਐਦਾਂ ਕਾਊਂਟਰ 'ਚ ਐਂ ਲੱਗ ਜੂਗੀ, ਆਹ ਚੀਜ਼ ਐਂ ਕਾਊਂਟਰ 'ਚ ਲੱਗ ਜੂਗੀ। ਜਦੋਂ ਐਂ ਲੱਗ ਗਈ, ਤੁਹਾਨੂੰ ਕੋਈ ਦੋ ਬੰਦੇ ਆ ਕੇ ਤੰਗ ਕਰ ਦਿਆਂਗੇ, ਬਸ ਇਹਨੂੰ ਐਂ ਪ੍ਰੈਸ ਹੀ ਕਰਨਾ ਹੈਗਾ ਨਾਲ ਦੀ ਨਾਲ।
ਇਹਨੂੰ ਪ੍ਰੈਸ ਕਰਨ ਸਾਰ ਹੂਟਰ ਵੱਜ ਜਾਊਗਾ, ਤੁਹਾਡੇ ਕੋਲੇ ਕਾਲ ਆ ਜਾਊਗੀ।
ਤੇ ਵੱਡਾ ਹੂਟਰ ਵੀ ਲਾ ਸਕਦੇ ਇਹਦੇ ਤੇ।
ਵੱਡੇ ਹੂਟਰ ਦਾ ਸਰ ਕੰਮ ਇਹ ਹੈਗਾ ਜੀ, ਮੰਨ ਲਓ ਤੁਸੀਂ ਇਕੱਲੇ ਬੈਠੇ ਹੋਗੇ, ਕੋਈ ਐਮਰਜੈਂਸੀ ਆ ਗਈ, ਜਿੱਦਾਂ ਆਹ ਬਟਨ ਸੀਗਾ, ਤੁਹਾਡੇ ਕੋਲੇ ਰਿਮੋਟ ਹੈਗਾ ਗਾ, ਤੁਸੀਂ ਰਿਮੋਟ ਕਿਤੇ ਮਰਜ਼ੀ ਬੈਠੇ ਦੱਬ ਦਿਓ।
ਹਾਂਜੀ, ਅੱਛਾ ਜੀ, ਐਂ ਕੰਮ ਕਰੂਗਾ।
ਹਾਂਜੀ,
ਇਹ ਤੇ ਵੀ ਅਟੈਚ ਹੋ ਜਾਊਗਾ।
ਇਹ ਨਹੀਂ, ਇਹ ਸਿਸਟਮ ਅਲੱਗ ਹੈ ਜੀ, ਇਹ ਸਿਸਟਮ ਅਲੱਗ ਹੈਗਾ।
ਅੱਛਾ ਅੱਛਾ ਜੀ, ਇਹ ਕਿੰਨਾ ਕੁ ਮਹਿੰਗਾ ਜਿਹੜਾ ਰਿਮੋਟ ਵਾਲਾ ਜੀ?
ਹਾਂਜੀ, ਇਹ ਸੈਂਸਰ ਤੁਹਾਡਾ ਆਹ ਕੰਪਲੀਟ ਸਿਸਟਮ ਸਰ, ਇਹਦੇ ਨਾਲ ਵਾਇਰਲੈਸ ਪਾਵਰ ਸਪਲਾਈ ਹੈ ਕਿ ਤੁਸੀਂ ਇਹਨੂੰ ਰਿਮੋਟ ਤੋਂ ਵੀ ਚਲਾ ਸਕਦੇ ਹੋ, ਆਪਦੇ ਫੋਨ ਤੋਂ ਵੀ ਚਲਾ ਸਕਦੇ ਹੋਗੇ।
ਅੱਛਾ, ਫੋਨ ਨਾਲ ਵੀ ਅਟੈਚ ਹੋ ਜਾਊਗਾ।
ਹਾਂਜੀ, ਕੁੱਲ ਮਿਲਾ ਕੇ ਸਾਰਾ ਹੀ ਮੰਨ ਲਓ ਕਿ 5500 ਦਾ ਸਿਸਟਮ ਹੈ ਜੀ।
ਚਾਹੇ ਆਪਦੀ ਦੁਕਾਨ ਦੇ ਨੂੰ ਬਾਹਰ ਲਾ ਲਓ ਸੈਂਸਰ ਨੂੰ, ਚਾਹੇ ਅੰਦਰ ਲਾ ਲਓ।
ਇਹਨੂੰ ਬਾਹਰ ਵੀ ਲਗਾ ਸਕਦੇ ਹੋ, ਕਿਤੇ ਵੀ ਲਗਾ ਸਕਦੇ ਹੋ।
ਆਹ ਕੈਮਰੇ ਦੀ ਫੁੱਲ ਚਰਚਾ ਬਾਈ, ਧੂਤਾ ਕੈਮਰਾ ਕਹਿੰਦੇ ਨੇ ਇਹਨੂੰ। ਦਿਖਾਓ ਕੱਢ ਕੇ ਕੀ ਕੀ ਫਾਇਦਾ ਜੀ।
ਇਹ ਤਾਂ ਚੱਕਣ ਵਾਸਤੇ ਵੀ ਦੋ ਬੰਦੇ ਚਾਹੀਦੇ ਨੇ ਜੀ।
ਭਾਰਾ ਵਾਵਾ ਭਾਰਾ ਹਨਾ ਜੀ।
ਹਾਂਜੀ
ਅੱਛਾ, ਇਹਦੀ ਕੀ ਸਿਫਤ ਹੈ ਜੀ? ਚੱਲ ਖੋਲ੍ਹਣਾ ਤਾਂ ਕਾਹਨੂੰ ਆ ਜੀ।
ਹਾਂਜੀ, ਖੋਲ।
ਇਹ ਮੰਨ ਲਓ ਕਿ ਤੁਸੀਂ ਵੀਰ ਜਿਹੜੇ ਬਾਹਰ ਬੈਠੇ ਨੇ ਖੇਤਾਂ 'ਚ, ਬਾਹਰ ਬੈਠ ਕੇ ਤੁਸੀਂ ਆਪਣੇ ਇਸ ਕੈਮਰੇ ਨੂੰ ਲਗਾ ਕੇ 250 ਮੀਟਰ ਤੱਕ ਆਪਣਾ ਏਰੀਆ ਦੇਖ ਸਕਦੇ ਹੋ ਜੀ। 380 ਡਿਗਰੀ ਤੇ ਕੈਮਰੇ ਨੇ ਰੋਟੇਟ ਹੋਣਾ ਹੈਗਾ।
ਅੱਛਾ, ਘੁੰਮੀ ਜਾਊਗਾ।
ਘੁੰਮੀ ਜਾਊਗਾ ਜੀ। ਤੁਸੀਂ ਫੋਨ ਤੋਂ, ਆਪਣੇ ਘਰ ਦੀ LCD ਤੋਂ, ਕਿਤੋਂ ਵੀ ਇਹਨੂੰ ਬੈਠੇ ਰੋਟੇਟ ਕਰ ਸਕਦੇ ਹੋਗੇ। 250 ਤੋਂ 300 ਮੀਟਰ ਦਾ ਏਰੀਆ ਕੱਲਾ ਕੈਮਰਾ ਕਵਰ ਕਰਕੇ ਦੇਊ ਤੁਹਾਨੂੰ।
ਅੱਛਾ ਜੀ। ਕਿਸੇ ਨੇ ਕੈਮਰੇ ਲਗਵਾਉਣੇ ਹੁਣ, ਜਿਵੇਂ ਇਹ ਕੈਮਰੇ ਨੇ ਮਹਿੰਗੇ ਬਹੁਤ ਕਹਿੰਦੇ ਆ ਹਨਾ, ਜਿਵੇਂ ਆਹ ਸਿੰਪਲ ਕੈਮਰਾ ਆ ਗਿਆ।
ਨਹੀਂ ਨਹੀਂ ਸਰ, ਨਾਮ ਹੀ ਵੱਡਾ, ਕੋਈ ਮਹਿੰਗੇ ਕੈਮਰੇ ਨਹੀਂ ਹੈਗੇ ਜੀ।
ਕਿੰਨੇ ਕੁ ਦਾ ਆਉਂਦਾ ਇਹ ਕੈਮਰਾ?
ਤੁਸੀਂ ਮੰਨ ਕੇ ਚੱਲੋ ਕਿ ਆਹ ਸਿੰਪਲ ਕੈਮਰਾ ਹਿਕਵਿਜ਼ਨ ਦਾ ਹੈਗਾ, ਸਾਰਾ ਹੀ 1200 ਰੁਪਏ ਤੋਂ ਸਟਾਰਟ ਹੁੰਦੇ ਨੇ ਕੈਮਰੇ ਜੀ।
ਬਸ।
ਹਾਂਜੀ।
ਮੈਂ ਇਹ 2400 ਦਾ ਲਵਾਇਆ ਸੀ, ਨਾਲੇ ਲਿਹਾਜ਼ ਵਾਲੇ ਬੰਦੇ ਤੋਂ।
ਫੇਰ ਦੇਖ ਲਓ ਜੀ।
ਆਹ ਕੈਮਰਾ ਬਾਈ 1200 ਰੁਪਏ ਦਾ ਸਿਰਫ। ਤੇ ਮੰਨ ਲਓ ਕਿਸੇ ਨੇ ਘਰੇ ਚਾਰ ਕੈਮਰੇ ਲਵਾਉਣੇ ਹੈਗੇ?
ਚਾਰ ਕੈਮਰੇ ਸਰ ਹਾਂਜੀ।
ਨਾਲ ਸਿਸਟਮ? ਤੇ ਨਾਲ ਹੀ ਵਾਇਰ ਵੂਰ ਲਾ ਕੇ ਲਗਭਗ ਕਿੰਨਾ ਖਰਚਾ ਆ ਜਾਊਗਾ?
ਮੰਨ ਕੇ ਚਲੋ ਚਾਰ ਕੈਮਰੇ ਸਰ, ਬੇਸ ਮਾਡਲ ਤੋਂ ਜੇ ਸਟਾਰਟ ਕਰੀਏ ਤਾਂ ਆਪਾਂ 14,000 ਚ ਵੀ ਲਾ ਦਿੰਦੇ ਹੈਗੇ।
LED ਤੋਂ ਬਿਨਾ?
LED ਤੋਂ ਬਿਨਾਂ ਜੀ।
ਵਿੱਚ ਹੀ ਸਾਰਾ ਕੋਈ ਰੈਮ ਵਗੈਰਾ?
ਕੰਪਲੀਟ ਸਾਰਾ ਕੁਝ ਤਾਰ ਤੂਰ ਪਾ ਕੇ ਵਿੱਚ ਲੇਬਰ ਚਾਰਜੇਸ ਸਾਰਾ ਹੀ 14 14,500 ਚ ਕੰਪਲੀਟ ਹੈ ਸਿਸਟਮ।
ਬਾਈ 14,000 ਚ ਹੀ ਕੈਮਰੇ ਲੱਗ ਜਾਂਦੇ ਆ। ਜਰੂਰ ਆਪਣੀ ਸੇਫਟੀ ਵਾਸਤੇ ਕੈਮਰੇ ਲਗਵਾਓ, ਕਿਉਂਕਿ ਅੱਜ ਕੱਲ ਮਾਹੌਲ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਖਰਾਬ ਹੀ ਹੈਗਾ। ਨਾਲੇ ਕੋਈ ਵੱਡੀ ਗੱਲ ਨਹੀਂ, ਪਹਿਲਾਂ ਐ ਲੱਗਦਾ ਵੀ 50,000 ਲੱਗੂ, 60 ਲੱਗੂਗਾ। ਆਹ ਕੈਮਰੇ ਜੇ ਤੁਸੀਂ ਚਾਰ ਲਵਾਉਣੇ ਆ ਕੰਪਲੀਟ LED ਤੋਂ ਬਿਨਾ 14,000 ਰੁਪਏ ਚ। ਤੇ ਬਾਕੀ ਆਹ ਕੈਮਰੇ ਆ ਗਏ ਵਧੀਆ ਕੁਆਲਿਟੀ ਦੇ,
ਇਸ ਤੋਂ ਇਲਾਵਾ ਆਹ IP ਕੈਮਰੇ ਆ ਗਏ ਜੀ ਸਾਰੇ। IP ਕੈਮਰੇ ਦੇ ਸਾਰੇ ਮਾਡਲ ਨੇ।
ਜਿਨ੍ਹਾਂ ਨੂੰ ਐ ਸਰਕਾਰੀ ਦਫ਼ਤਰਾਂ 'ਚ ਵਰਤਦੇ ਹੈਗੇ।
ਬਿਲਕੁਲ ਬਿਲਕੁਲ ਜੀ, ਹਾਈ ਸਿਕਿਉਰਿਟੀ ਕੈਮਰੇ ਨੇ ਬਿਲਕੁਲ।
ਇਹ ਕੀ ਰੇਂਜ 'ਚ ਹੈਗਾ?
ਸਰ, ਇਹ ਕੈਮਰਾ ਆਪਾਂ ਨੂੰ 2500 ਰੁਪਿਆ ਕਾਸਟ ਕਰਦਾ ਸਰ ਇਹ।
ਜੇ ਕਿਸੇ ਨੇ ਆਨਲਾਈਨ ਮੰਗਵਾਉਣੇ ਹੋਣ ਭੇਜ ਦੋਗੇ?
ਹਾਂਜੀ ਹਾਂਜੀ, ਬਿਲਕੁਲ ਜੀ।
ਬਾਕੀ ਫਿੱਟ ਵੀ ਕਰਾਉਂਗੇ ਜਾ ਕੇ?
ਫਿਟਿੰਗ ਵੀ ਹੋ ਜਾਊਗੀ ਸਰ।
ਸਾਰੇ ਪੰਜਾਬ 'ਚ ਹੀ ਕਰ ਦੋਗੇ fitting?
All over Punjab sir. ਆਹ ਸਿਕਿਉਰਿਟੀ ਵਾਲਾ ਸਿਸਟਮ ਸਾਡਾ ਅਸੀਂ ਇੱਥੋਂ ਬਰਨਾਲੇ ਤੋਂ ਬੈਠ ਕੇ ਅੰਮ੍ਰਿਤਸਰ, ਬਟਾਲੇ ਤੱਕ ਵੀ ਲਗਾਉਂਦੇ ਹੈਗੇ।
ਲਗਾ ਕੇ ਆਉਣੇ ਜਾਂ ਅਗਲਾ ਆਪੇ ਫਿੱਟ ਕਰ ਲੈਂਦਾ ਗਾ?
ਨਹੀਂ ਸਰ, ਅਸੀਂ ਆਪ ਲਗਾ ਕੇ ਆਵਾਂਗੇ। 3 ਸਾਲ ਦੀ ਹੈਂਡ ਟੂ ਹੈਂਡ ਰਿਪਲੇਸਮੈਂਟ ਹੈ, 3 ਸਾਲ ਦੀ ਵਾਰੰਟੀ ਹੈ ਇਹਦੀ।
ਇਹਦਾ ਖਰਚਾ ਕਿੰਨਾ ਕੁ ਫਿਰ?
ਖਰਚਾ ਇਹਦਾ ਸਰ ਮੰਨ ਕੇ ਚਲੋ ਜੇ ਆਪਾਂ ਇੱਕ ਦੁਕਾਨ ਨੂੰ ਕਵਰ ਕਰਨਾ ਹੋਵੇ ਤਾਂ ਸਾਰਾ ਹੀ 17 ਤੋਂ 18 ਹਜ਼ਾਰ ਰੁਪਏ ਚ ਕੰਪਲੀਟ ਹੋ ਜਾਂਦਾ ਸਾਰਾ ਸਿਸਟਮ ਇਹ।
ਅੱਛਾ, ਸਾਰੇ ਸਿਸਟਮ ਨਾਲ ਲੱਗ ਜਾਣਗੇ।
ਸਾਰਾ ਸਿਸਟਮ ਨਾਲ ਲਾ ਕੇ ਜੀ।
ਹੋਰ ਕੀ ਕੀ ਚੀਜ਼ਾਂ ਨੇ ਬਾਈ ਆਪਣੇ ਕੋਲੇ?
ਹੋਰ ਆਪਣੇ ਕੋਲ ਇਸ ਤੋਂ ਇਲਾਵਾ ਸਰ ਇਹ ਸੋਹਣੇ ਕਲੌਕਸ ਨੇਗੇ, ਦੇਖ ਸਕਦੇ ਹੋ ਤੁਸੀਂ।
ਟਾਈਮ ਪੀਸ ਆ ਗਏ। ਹਾਂ, ਵੇਖੋ ਬਾਈ ਚੱਲਦੇ।
ਬਿਲਕੁਲ ਜੀ।
ਇਹ ਕੀ ਰੇਂਜ ਵਿੱਚ ਨੇ ਬਾਈ?
ਸਰ, ਇਹ ਤੁਹਾਡਾ ਥੋੜਾ ਜਿਹਾ ਹੈਵੀ weight ਚ ਆ ਗਿਆਗਾ, ਮੰਨ ਕੇ ਚਲੋ ਕਿ 2000 ਰੁਪਏ ਤੋਂ ਸਟਾਰਟ ਹੈਗਾ ਜੀ ਇਹ।
ਅੱਛਾ, ਜਿਵੇਂ ਕੋ ਪਿਆ ਤਾਂਬੇ ਦਾ, ਉਹ ਸਾਰਾ ਬਈ ਪਿੱਤਲ ਦਾ?
ਉਹ ਸਾਰਾ ਪਿੱਤਲ ਦਾ ਬ੍ਰਾਂਡ ਹੈ ਜੀ ਸਰ, ਬਿਲਕੁਲ ਜੀ।
ਕਿਸੇ ਨੇ ਸਪੈਸ਼ਲੀ ਆਪਣੇ ਘਰ 'ਚ ਸੋਹਣਾ ਲੱਗਣ ਵਾਸਤੇ ਲਾਉਣਾ ਹੋਵੇ ਨਾ।
ਹਾਂਜੀ ਹਾਂਜੀ, ਇਹ ਹੋ ਗਿਆ ਸਰ, ਇੱਕ ਆਹ ਪਿਆ ਹੈਗਾ ਤੁਹਾਡੇ ਸਾਹਮਣੇ।
ਇੱਕ ਆਹ ਪਿਆ, ਹਾਂ।
ਹਾਂਜੀ, ਬਿਲਕੁਲ ਜੀ।
ਇਹ ਜਿਹੇ ਚੀਜ਼ਾਂ ਬਈ ਤੁਹਾਨੂੰ ਦੇਖੋ ਸਹੀ। ਆਹ ਕੀ ਚੀਜ਼ਾਂ ਆਈਆਂ ਬਈ ਇੱਕ?
ਇਹ ਏਅਰ ਡਿਫਿਊਜ਼ਰ ਨੇਗੇ ਸਰ।
ਹਵਾ ਨੂੰ ਸਾਫ਼ ਕਰਨ ਵਾਸਤੇ।
ਹਵਾ ਨੂੰ ਸਾਫ਼ ਕਰਦੇ ਨੇ, ਮੱਖੀ ਨਹੀਂ, ਮੱਛਰ ਨਹੀਂ ਆਣਾ ਕੁਝ ਵੀ ਸਰ।
ਇਹਦੇ ਵਿੱਚ ਕੋਈ ਕੈਮੀਕਲ ਪਾਉਣੇ ਹੋਗੇ?
ਇਹਦੇ ਵਿੱਚ ਪਾਣੀ ਤੇ ਦੋ ਤਿੰਨ ਡ੍ਰੌਪਸ ਪੈ ਜਾਂਦੇ ਨੇਗੇ ਐਸੈਂਸ਼ੀਅਲ ਆਇਲ ਦੇ ਜੀ।
ਅੱਛਾ ਅੱਛਾ। ਤੇ ਆਹ ਸਿਸਟਮ ਆ ਗਿਆ ਬਾਈ ਬਰਨਾਲਾ ਸ਼ਹਿਰ 'ਚ।
ਵਧੀਆ ਫਰੈਗਰੈਂਸ ਰਹਿੰਦੀ ਹੈ।
ਇੱਕ ਵਾਰ ਲੋਕੇਸ਼ਨ ਦਿਖਾ ਦਿੰਦੇ ਆ ਤੁਹਾਨੂੰ, ਕੱਚਾ ਕਾਲਜ ਰੋਡ ਤੇ ਬਾਈ ਉਹਨਾਂ ਦੀ ਦੁਕਾਨ ਹੈਗੀ, ਆਹ ਵੇਖ ਲਓ। ਤੇ ਕਿਸੇ ਨੇ ਵੀ ਕੋਈ ਹੋਰ ਜਾਣਕਾਰੀ ਲੈਣੀ ਆ, ਫੋਨ ਕਰਕੇ ਲੈ ਸਕਦੇ ਹੋਗੇ।
ਇਸ ਤੋਂ ਇਲਾਵਾ ਜੇ ਕਿਸੇ ਨੇ ਇਲੈਕਟ੍ਰਿਕ ਫੈਂਸਿੰਗ ਕਰਾਉਣੀ ਹੈਗੀ, ਜਿਹਨੂੰ ਕਹਿੰਦੇ ਨੇ ਆਪਾਂ ਝਟਕਾ ਮਸ਼ੀਨ, ਕਰੰਟ ਵਾਲੀ ਤਾਰ ਜੀ, ਉਹ ਵੀ ਸਾਰਾ ਸਿਸਟਮ ਆਪਣੇ ਕੋਲੇ ਵਧੀਆ ਰੇਟਾਂ ਤੇ ਹੈਗਾ ਗਾ।
ਅੱਛਾ ਅੱਛਾ। ਕਰੰਟ ਵਾਲੀ ਤਾਰ ਵੀ ਲਾ ਦੋਗੇ?
ਹਾਂਜੀ ਹਾਂਜੀ, ਬਿਲਕੁਲ ਜੀ।
ਸੋ ਵੀਡੀਓ ਸ਼ੇਅਰ ਕਰਕੇ ਆਪਣੇ ਯਾਰਾਂ ਦੋਸਤਾਂ ਤੱਕ ਜਰੂਰ ਭੇਜ ਦਿਓ ਬਈ, ਜਿਹਨੇ ਵੀ ਇਹ ਸਿਸਟਮ ਲਗਵਾਉਣਾਗਾ ਕਰ ਲਿਓ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੰਪਰਕ। ਧੰਨਵਾਦ ਜੀ।